ਸ਼ਾਹਜਹਾਨ ਨੇ ਆਪਣੀ ਘਰ ਵਾਲੀ ਲਈ ਤਾਜ ਮਹਿਲ ਬਣਾਇਆ ਸੀ। ਮੈਂ ਵੀ ਇੱਕ ਅੱਧੀ ਅਲਮਾਰੀ ਅਲਮੂਰੀ ਦਾ ਬਣਵਾ ਹੀ ਦਊਂਗਾ। ਲੋ ਜੀ, ਐਂਟਰੀ ਕਰ ਚੁੱਕੇ ਹਾਂ ਜੀ। ਇਹ ਮੇਨ ਗੇਟ ਹੈ ਜੀ ਤਾਜ ਮਹਿਲ ਦਾ। ਕਿ ਜਿਹੜੇ 20,000 ਬੰਦਿਆਂ ਨੇ ਘਰ ਬਣਾਇਆ ਸੀ ਤੇ ਉਹਨਾਂ ਦੇ ਸਾਰਿਆਂ ਦੇ ਹੱਥ ਵੱਢ ਦਿੱਤੇ ਗਏ ਸੀ। ਤੇ ਇੱਕ ਕਲੋਲ ਸਾਡੇ ਨਾਲ ਇਹ ਹੋ ਗਈ, ਗੱਡੀ ਸਾਡੀ ਸਿਰਫ ਥੋੜੀ ਜਿਹੀ ਚੱਲਣ ਵਾਲੀ ਪਈ, ਇਸ ਹਾਈਵੇ ਤੇ ਪੰਪ ਕੋਈ ਨਹੀਂਗਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਘੈਂਟ ਹੋਵੋਗੇ। ਮੇਰਾ ਸਿਰ ਗਰਮੀ ਨਾਲ ਇੰਨਾ ਦੁਖ ਰਿਹਾ ਹੈ, ਕਿਲੇ ਵਿੱਚ ਘੁੰਮ ਕੇ ਗਰਮੀ ਚੜ ਗਈ। ਤੁਸੀਂ ਦੇਖਿਆ ਸੀ ਪਿਛਲੇ ਵਲੋਗ 'ਚ ਪਸੀਨੋ ਪਸੀਨੋ ਹੋਇਆ ਪਿਆ ਸੀ, ਪਰ ਉਨਾ ਹੀ ਮੀਂਹ ਪੈ ਰਿਹਾ ਹੁਣ। ਬਹੁਤ ਤੇਜ਼ ਬਾਰਿਸ਼, ਬਹੁਤ ਤੇਜ਼ ਮੀਂਹ, ਕੁਛ ਨਹੀਂ ਦੀਦਾ ਪਿਆ ਅੱਗੇ। ਦਿਖ ਰਿਹਾ ਥੋੜਾ ਥੋੜਾ ਡਰਾਈਵਰ ਸਾਹਿਬ ਨੂੰ। ਆਰਾਮ ਨਾਲ ਚੱਲ ਸਿਮੇ, ਖੱਡੇ ਪਤਾ ਨਹੀਂ ਨਾ ਕਿੱਥੇ ਆ ਜਾਣੇ ਇੱਥੇ। ਹੁਣ ਆਪਾਂ ਚੱਲੇ ਜੀ ਆਗਰੇ। ਪਹਿਲਾਂ ਸੋਚਿਆ ਸੀ ਵੀ ਆਗਰੇ, ਓਹੋ ਵਾਸੀਆਂ ਵਾਸੀਆਂ। ਹੁਣ ਆਪਾਂ ਚੱਲੇ ਜੀ ਆਗਰੇ। ਪਹਿਲਾਂ ਸੋਚਿਆ ਸੀ ਆਗਰੇ ਪਹੁੰਚ ਕੇ ਤਾਜ ਮਹਿਲ ਦੇਖਾਂਗੇ, ਪਰ ਹਾਲਤ ਨਹੀਂ ਕਿ ਤਾਜ ਮਹਿਲ ਦੇਖਣ ਦੀ, ਕਿਉਂਕਿ ਰਾਤ ਲੰਬਾ ਡਰਾਈਵ ਕਰਕੇ ਆ ਗਏ ਨਾ, ਹੁਣ ਨੀਂਦ ਜੀ ਫੇਰ ਆ ਰਹੀ ਹੈ। ਤਾਂ ਸੋਚਿਆ ਰਾਹ ਉੱਥੇ ਇੱਕ ਗੁਰਦੁਆਰਾ ਸਾਹਿਬ ਨੇ ਗੁਰੂ ਕਾ ਤਾਲ, ਉੱਥੇ ਆਪਾਂ ਕਮਰਾ ਲੈ ਕੇ ਪਹਿਲਾਂ ਉੱਥੇ ਰੈਸਟ ਕਰੀਏ, ਕੱਲ ਸਵੇਰੇ ਦੇਖਾਂਗੇ ਤਾਜ ਮਹਿਲ ਕਿ ਨਹੀਂ। ਰਾਹ 'ਚ ਰੁਕ ਕੇ ਪਕੌੜਾ ਪਾਰਟੀ, ਆ ਚਾਹ ਮਿੱਟੀ ਦੇ ਭਾਂਡਿਆਂ 'ਚ। ਆਗਰੇ ਦੇ ਵਿੱਚ ਪਹੁੰਚ ਗਏ ਸੀ ਜੀ ਗੁਰਦੁਆਰਾ ਗੁਰੂ ਕੀ ਤਾਲ, ਜੋ ਕਿ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ। ਤੇ ਹੁਣੀ ਲੰਗਰ ਛਕ ਕੇ ਆਏ ਆ ਜੀ, ਨਾਲ ਮੱਥਾ ਟੇਕ ਕੇ ਆਏ ਆ। ਗੱਡੀਆਂ ਇੱਥੇ ਬਹੁਤ ਵੱਡਾ ਗੁਰਦੁਆਰਾ ਹੈ, ਗੱਡੀਆਂ ਵਾਸਤੇ ਪਾਰਕਿੰਗ ਬਹੁਤ ਹੈ, ਬਿਲਕੁਲ ਹਾਈਵੇ ਦੇ ਉੱਪਰ ਹੀ ਹੈ ਇਹ ਗੁਰਦੁਆਰਾ। ਬਹੁਤ ਸੰਗਤ ਆਉਂਦੀ ਹੈ, ਬਹੁਤ ਸੰਗਤ ਇੱਥੇ ਆਉਂਦੀ ਆ। ਰਸਤੇ 'ਚ ਰਾਹਗੀਰ ਵੀ ਰੁਕਦੇ ਨੇ, ਕਾਫੀ ਰਾਹਗੀਰ ਰੁਕਦੇ ਨੇ। ਹੁਣ ਅਸੀਂ ਕਮਰਾ ਲੈ ਲਿਆ ਜੀ ਇੱਥੇ, ਕਮਰੇ ਦੇ ਵਿੱਚ ਸਮਾਨ ਲੈ ਕੇ ਚੱਲੀਏ। ਚੱਲੀਏ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਸਵੇਰ ਦਾ ਵਿਊ ਦੇਖੋ ਜੀ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਵਾਹਿਗੁਰੂ, ਬਹੁਤ ਸੁੰਦਰ ਆਲੀਸ਼ਾਨ ਗੁਰਦੁਆਰਾ। ਤੇ ਇੱਧਰ ਗੱਡੀ ਦੇਖੋ ਸਾਡੀ ਕਿੰਨੀ ਗੰਦੀ ਹੋਈ ਪਈ ਏ। ਸਮਾਨ ਅਸੀਂ ਰੱਖ ਲਿਆ ਸਾਰਾ, ਲਾਸਟ ਪੈਕਿੰਗ ਕੀਤੀ ਇਸ ਟ੍ਰਿਪ ਦੀ, ਹੈਨਾ। ਹੁਣ ਸਿੱਧਾ ਸਮਾਨ ਜਾ ਕੇ ਮੋਹਾਲੀ ਨਿਕਲੇਗਾ। ਤੇ ਪਾਰਕਿੰਗ ਬਹੁਤ ਵੱਡੀ ਹੈ, ਬਹੁਤ ਸੰਗਤ ਆਈ ਹੋਈ ਹੈ। ਇਹ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਹੀ ਹੈ ਗੁਰਦੁਆਰਾ। ਇਹ ਦਿੱਲੀ ਨੂੰ ਜਾ ਰਿਹਾ ਹਾਈਵੇ ਤੇ ਇੱਧਰ ਸ਼ਾਇਦ ਕਾਨਪੁਰ ਨੂੰ ਜਾ ਰਿਹਾ ਇਹ। ਗਵਾਲੀਅਰ ਵਾਲਾ ਹਾਈਵੇ ਨਹੀਂ ਹੈਗਾ ਇਹ, ਇਹ ਹੋਰ ਹਾਈਵੇ ਹੈ ਕੋਈ, ਲੇਕਿਨ ਦਿੱਲੀ ਨੂੰ ਜ਼ਰੂਰ ਜਾਂਦਾ ਹੈ। ਲੇਕਿਨ ਜੇ ਆਪਾਂ ਇਸ ਗਵਾਲੀਅਰ ਤੋਂ ਇੱਧਰ ਆਉਣਾ ਹੁੰਦਾ ਤਾਂ ਵਿੱਚੋਂ ਵਿੱਚੋਂ ਲੰਘ ਕੇ ਆਉਣਾ ਪੈਂਦਾ ਕਾਫੀ ਭੀੜ ਦੇ ਵਿੱਚੋਂ। ਪਰ ਇੱਧਰੋਂ ਜੇ ਕੋਈ ਕਾਨਪੁਰ ਵੱਲੋਂ ਆ ਰਿਹਾ ਤਾਂ ਇਹ ਹਾਈਵੇ ਪੈ ਜਾਂਦਾ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ।
ਵਾਹਿਗੁਰੂ ਜੀ, ਬਾਬਾ ਜੀ ਨੇ ਸਰੋਪਾ ਪਾਇਆ ਮੇਰੇ ਪੁੱਤ ਨੂੰ।
ਓਏ ਮੇਰਾ ਸੋਹਣਾ ਪੁੱਤ ਹੈ ਪੁੱਤ, ਫਤਿਹ ਬੁਲਾਈ ਸੀ ਬਾਬਾ ਜੀ ਨੇ, ਫਿਰ ਬਾਬਾ ਜੀ ਨੇ ਸਰੋਪਾ ਦਿੱਤਾ ਤੁਹਾਨੂੰ ਹੈ।
ਵਾਹਿਗੁਰੂ ਵਾਹਿਗੁਰੂ।
ਮੇਰੀ ਗੁੱਗਲੋ ਜੀ ਨੂੰ, ਮੇਰੇ ਸੋਹਣੇ ਮਹਾਰਾਜ।
ਚਲੋ ਆ ਭੋਰਾ ਸਾਹਿਬ ਜੀ, ਜਿੱਥੇ ਬਾਬਾ ਜੀ ਨੂੰ ਰੱਖਿਆ ਗਿਆ ਸੀ 7 ਦਿਨ, ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ। ਇਹ 500 ਸਾਲ ਪੁਰਾਣੀ ਇਮਾਰਤ ਦੋਸਤੋ। ਵਾਹਿਗੁਰੂ ਵਾਹਿਗੁਰੂ। ਇਹ ਉਹੀ ਬਾਗ ਵਾਂਗੂ ਬਣਾਇਆ ਗਿਆ ਤੇ ਸ਼ਾਹੀ ਬਾਗ ਹੁੰਦਾ ਸੀ ਪਹਿਲਾਂ ਇਸ ਥਾਂ ਤੇ। ਲੋ ਜੀ, ਆਪਾਂ ਆਗਿਆ ਲੈ ਕੇ ਆਪਣੇ ਨੌਵੇਂ ਪਾਤਸ਼ਾਹੀ ਮਹਾਰਾਜ ਜੀ ਤੋਂ ਚਲੀਏ ਅੱਗੇ ਨੂੰ ਤੇ ਤਾਜ ਮਹਿਲ ਜਾਂਦੇ ਹੋਏ ਦੇਖ ਲਈਏ ਵੀ ਅੱਜ ਆਏ ਤਾਂ ਹੋਏ ਆ ਗਏ, ਤਾਜ ਮਹਿਲ ਵੀ ਦੇਖ ਲਾਂਗੇ ਤੇ ਫਿਰ ਚਾਲੇ ਪਾਈਏ ਮੋਹਾਲੀ ਵੱਲ ਨੂੰ। ਬਹੁਤ ਸਕੂਨ ਮਿਲਿਆ ਭੋਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਲਿਖਿਆ ਸੀ ਕਰਮਾਂ ਦੇ ਵਿੱਚ ਇੱਥੇ ਆਣਾ ਤੇ ਜਲ ਪਾਣੀ ਛਕਣਾ ਤੇ ਨਾਲ ਬਾਬਾ ਜੀ ਦੇ ਦਰਸ਼ਨ ਕਰਨੇ। ਚਲਿਏ ਜੀ ਫਿਰ, ਬੋਲੇ ਸੋ ਨਿਹਾਲ।
ਚਲੋ ਜੀ।
ਸਤਿ ਸ੍ਰੀ ਅਕਾਲ। ਉਹ ਜੀ ਆਪਾਂ ਆ ਗਏ ਜੀ ਤਾਜ ਮਹਿਲ ਦੇਖਣ ਵਾਸਤੇ। ਗੱਡੀ ਲਾਤੀ ਪਾਰਕਿੰਗ ਦੇ ਵਿੱਚ। ਬਹੁਤ ਜ਼ਿਆਦਾ ਪੈਣ ਡਿਆ। ਬਾਦਲ ਮੇਰੀ ਸੁੱਤੀ ਏ, ਇਹਨੇ ਕੀ ਦੇਖਣਾ ਤਾਜ ਮਹਿਲ ਹੈ, ਫੋਟੋਆਂ ਜੀ ਆਏਗੀ।
ਫੋਟੋਆਂ ਜੀ ਆਊਗੀ।
ਸਹੀ ਗੱਲ ਏ। ਤਾਜ ਮਹਿਲ ਦੀ ਐਂਟਰੀ ਐ ਦਿੰਦੀਆਂ, ਛੋਟੀ ਛੋਟੀ ਕਾਰਟ ਅੰਦਰ ਜਾਂਦੀ ਨੇ। 20 ਰੁਪਏ ਪਰ ਬੰਦੇ ਦਾ ਕਿਰਾਇਆ ਇੱਥੇ ਐਂਟਰੀ ਤੇ। ਬਾਹਰੋਂ ਜਿਹੜੇ ਗੱਡੀਆਂ ਕਰਦੇ ਨੇ ਬੁੱਕ, ਉਹ ਲੈਂਦੇ ਨੇ 200 ਰੁਪਏ ਮੰਗਦੇ ਨੇ ਵੀ ਲੈ ਕੇ ਜਾਵਾਂਗੇ, ਛੱਡ ਕੇ ਜਾਵਾਂਗੇ। ਇੱਥੇ 20 ਰੁਪਏ ਪਰ ਪਰਸਨ ਨੇ, ਕਿ ਨਹੀਂ? ਤਿੰਨੋਂ ਚਿੱਟੇ ਚਿੱਟੇ ਬਣੇ ਪਏ, ਤਾਂ ਕੋਇਨਸੀਡੈਂਸ ਹੋ ਗਿਆ ਕਿਰਨ।
ਤਾਜ ਮਹਿਲ ਵੇਖਣਾ ਚਿੱਟਾ।
ਇਬਾਦਤ ਨੂੰ ਕੱਲੋ ਛੱਡ ਕੇ।
ਨਹੀਂ ਨਹੀਂ, ਤਾਜ ਮਹਿਲ ਵੇਖਣਾ ਹੈ, ਵਾਈਟ ਵਾਈਟ।
ਅੱਛਾ, ਤਾਂ ਚਿੱਟੇ ਬਣਿਆ,
ਤਾਜ ਮਹਿਲ ਚਿੱਟੇ ਰੰਗ ਦਾ ਨਾ।
ਬਸ ਮੈਚਿੰਗ ਕਰ ਲਈ ਤਾਜ ਮਹਿਲ ਨਾਲ। ਈ ਰਿਕਸ਼ੇ ਤੇ ਬਹਿ ਗਏ ਆ ਤੇ ਤੁਰ ਪਏ ਆ। ਇਬਾਦਤ ਹਲੇ ਵੀ ਸੁੱਤੀ ਹੋਈ ਹੈ, ਇਹਨੇ ਉੱਠ ਜਾਣਾ। ਦੇਖੋ ਆਉਂਦੇ ਆ ਤੁਹਾਨੂੰ ਤਾਜ ਮਹਿਲ ਦਾ ਵਿਊ। ਲੋ ਜੀ, ਐਵੇਂ ਜਾਣਾ ਪੈਂਦਾ ਤੁਰ ਕੇ। ਤੁਰ ਕੇ ਵੀ ਜਾਣਾ ਚਾਹੁੰਦਾ ਤਾਂ ਕੋਈ ਜਾ ਸਕਦਾ। ਵੈਸੇ ਗਰਮੀ ਅੱਜ ਤਾਂ ਬਾਰਿਸ਼ ਪਈ ਹੈ ਤਾਂ ਮੌਸਮ ਠੀਕ ਹੈ, ਨਹੀਂ ਗਰਮੀਆਂ ਦੇ ਵਿੱਚ ਅੱਗੇ ਅੰਦਰ ਤੁਰ ਕੇ ਜਾਣਾ ਕਾਫੀ ਔਖਾ ਹੋ ਜਾਣਾ ਹੁੰਦਾ ਹੋਏਗਾ, ਹਨਾ, ਕਿਉਂਕਿ ਲੰਬਾ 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 ਹੈਗਾ।
ਇਹ ਵਾਲਾ ਈ ਰਿਕਸ਼ਾ ਜ਼ਿਆਦਾ ਵਧੀਆ ਨਾ, ਜਿਹੜੇ ਚੰਡੀਗੜ੍ਹ ਜ਼ੂ ਵਗੈਰਾ 'ਚ ਚੱਲਦੇ ਆ, ਥੋੜੇ ਛੋਟੇ ਜਿਹੇ ਆ, ਹਨਾ।
ਹਾਂ, ਉਹ ਜ਼ੂ ਵਾਲੇ ਥੋੜੇ ਛੋਟੇ ਨੇ, ਇਹ ਥੋੜਾ ਵੱਡਾ ਹੈ। ਆਪਣੇ ਜਿਵੇਂ ਛਤਬੀੜ ਜ਼ੂ ਚੱਲਦਾ ਨਾ ਰਿਕਸ਼ਾ। ਇੱਥੇ ਪਹਿਲਾਂ ਹੀ ਬੈਠੇ ਹੋਣੇ ਆ। ਬੈਠਾ ਔਰੰਗਜ਼ੇਬ ਆ, ਜਹਾਂਗੀਰ ਬੈਠਾ। ਆਹੀ ਇਹਨਾਂ ਨੇ ਆਹੀ ਘੁੰਮਣਾ ਬਣ ਕੇ ਇੱਥੇ, ਹੋਰ ਕੀ ਹੈ, ਬਾਂਦਰ ਬਣ ਕੇ ਘੁੰਮ ਰਹੇ ਨੇ। ਸਾਡੇ ਦੇਸ਼ ਨੂੰ ਖਰਾਬ ਕਰਕੇ ਗਏ ਨੇ ਬੰਦੇ। ਓਹ ਓਹ, ਭੱਜ ਰਹੇ ਨੇ।
ਨਹੀਂ ਸਰ।
ਬੋੜਾ ਇੱਥੇ ਰੋਲਾ ਰੱਪਾ ਜਿਹਾ ਹੈਗਾ। ਹੋ ਗਿਆ ਸਕੈਨ।
ਹਾਂਜੀ, ਚੈਕਿੰਗ ਅੱਜ ਫਿਰ ਐਂਟਰੀ ਜੀ ਇਧਰੋਂ ਹੈਗੀ ਹੈ ਤਾਜ ਮਹਿਲ ਦੀ ਐਂਟਰੀ।
ਹੋ ਗਈ ਚੈਕਿੰਗ?
ਸ਼ਾਹਜਹਾਨ ਨੇ ਬਣਾਇਆ ਸੀ ਜੀ ਇਹ ਕਿਸੇ ਟਾਈਮ ਦੇ ਵਿੱਚ। ਬੰਦਰੋਂ ਸੇ ਦੂਰ ਰਹੇ। ਤੁਸੀਂ ਬੰਦਰ ਅੰਦਰ ਬੁਲਾਏ ਕਾਹਤੋਂ ਨੇ? ਇਹਦਾ ਉਹੀ ਨੇ।
ਇਹ ਵੀ ਸਾਰਾ ਉਹਨੇ ਬਣਾਇਆ ਹੋਇਆ।
ਹਾਂ, ਕਹਿੰਦੇ ਸੀ ਬੰਦਰਾਂ ਤੋਂ ਦੂਰ ਰਹੋ। ਮੈਂ ਕਿਹਾ ਉਹ ਸ਼ਾਹਜਹਾਨ ਹੋਣੀ ਨੇ, ਉਹ ਵਿਚਾਰੇ ਭਟਕਦੇ ਫਿਰਦੇ ਨੇ ਇੱਥੇ ਆਪਣੇ ਇੱਥੇ। ਆਹ ਕਮਰੇ ਬਣੇ ਹੋਏ ਨੇ, ਪਤਾ ਨਹੀਂ ਕਿਸ ਚੀਜ਼ ਦੇ ਨੇ। ਆਹ ਐਂਟਰੀ ਹੈ ਮੈਨੂੰ ਲੱਗਦਾ ਤਾਜ ਮਹਿਲ ਦੀ, ਇੱਥੇ ਹੈ ਐਂਟਰੀ। ਸ਼ਾਹਜਹਾਨ ਨੇ ਆਪਣੀ ਘਰ ਵਾਲੀ ਲਈ ਤਾਜ ਮਹਿਲ ਬਣਾਇਆ ਸੀ। ਮੈਂ ਵੀ ਇੱਕ ਅੱਧੀ ਅਲਮਾਰੀ ਅਲਮੂਰੀ ਦਾ ਬਣਵਾ ਹੀ ਦੂੰਗਾ। ਕਿਚਨ,
ਅਲਮਾਰੀਆਂ ਅਲਮਾਰੀਆਂ ਬਣ ਗਈਆਂ, ਰਸੋਈ ਬਣਾ ਦੇ।
ਰਸੋਈ ਤਾਂ ਮੈਂ ਵੀ ਬਣਾ ਦਾਂਗਾ ਚੱਲ ਇੱਕ, ਠੀਕ ਹੈ, ਚਲੋ ਡੀਲ ਡਨ। ਇਹਦੇ ਵਾਸਤੇ ਸਾਰਾ ਕੁਝ, ਇਹ ਤਾਂ ਮੇਰੀ ਮਹਾਰਾਣੀ ਹੈ, ਮਹਾਰਾਣੀ, ਸਾਰਾ ਕੁਝ ਇਹਦੇ ਵਾਸਤੇ ਹੈ। ਗੋਰੇ ਗੋਰੇ ਖਾਸੇ ਆਏ ਹੋਏ ਨੇ ਇੱਥੇ।
ਜਿਵੇਂ ਆਪਾਂ ਗੋਰੇ ਦੇਸ਼ ਜਾਂਦੇ ਆ ਤੇ ਉੱਥੇ ਆਪਾਂ ਡਿਫਰੈਂਟ ਲੱਗਦੇ ਨਾ ਵੇਖਣ ਤੋਂ ਸਾਰੇ ਗੋਰਿਆਂ ਦੇ ਵਿੱਚ।
ਹਾਂ, ਆਪਾਂ ਗੋਰੇ ਲੱਗ ਰਹੇ ਹੁੰਦੇ।
ਹੁਣ ਇਹ ਨਹੀਂ, ਮਤਲਬ ਸਰਦਾਰ, ਜਿਵੇਂ ਅਸੀਂ ਪੰਜਾਬੀ ਲੋਕ ਜਾਂਦੇ ਆ, ਅਸੀਂ ਫੋਰਨਰ ਹੁੰਦੇ ਆ।
ਹਾਂ, ਫੋਰਨਰ ਹੁੰਦੇ ਆਪਾਂ।
ਹੁਣ ਇਹ ਸਾਡੇ ਵਿੱਚ ਆਏ ਤੇ ਹੁਣ ਇਹ ਡਿਫਰੈਂਟ ਲੱਗਦੇ ਸਭ ਤੋਂ।
ਤਾਜ ਮਹਿਲ ਵਾਲੇ, ਓਏ ਹੋਏ ਹੋਏ ਯਾਰ, ਕਿੰਨਾ ਵੱਡਾ ਗੇਟ ਆ, ਤੁਸੀਂ ਇਹ ਦੇਖੋ। ਉਹਨੇ ਪਹਿਲਾਂ ਇਹ ਕਿੰਨਾ ਬਣਵਾਇਆ ਹੋਏਗਾ ਏਰੀਆ ਨਾ।
ਇੰਨੇ ਉੱਪਰ ਚੜ੍ਹਦੇ ਕਿੱਦਾਂ ਹੋਣਗੇ ਬਣਾਉਣ ਵਾਸਤੇ, ਫੱਟੇ ਫੁੱਟੇ ਲਾ ਕੇ?
ਹਾਥੀ, 1000 ਹਾਥੀਆਂ ਦਾ ਇਸਤੇਮਾਲ ਕੀਤਾ ਗਿਆ ਸੀ ਇਸ ਟਾਈਮ, 1000 ਹਾਥੀ ਲੱਗੇ ਸੀ ਤੇ 20,000 ਕਾਰੀਗਰ। ਸੋਚੋ ਕਿੰਨਾ ਪੈਸਾ ਲਾਇਆ ਸੀ ਤਾਜ ਮਹਿਲ ਤੇ।
ਉਹ ਸਾਰਿਆਂ ਦੇ ਹੱਥ ਵੜਦੇ ਹਨ।
ਇਹ ਮਿੱਥ ਹੈ।
ਹੂੰ।
ਔਰੰਗਜ਼ੇਬ ਨੇ ਤਾਂ ਹੀ ਤਾਂ ਗ੍ਰਿਫਤਾਰ ਕੀਤਾ ਸੀ ਵੀ ਪੈਸੇ ਬਹੁਤ ਲਾਈ ਜਾਂਦਾ ਸਨਕੀ ਜਾਂ ਮੇਰਾ ਪਿਓ ਸਾਰਾ ਖਜ਼ਾਨਾ ਖਾਲੀ ਕਰ ਦੇਗਾ, ਤਾਂ ਇਹਨਾਂ ਨੂੰ ਕੈਦ ਕਰ ਲਿਆ ਸੀ ਉਹਨੂੰ ਸ਼ਾਹਜਹਾਨ ਨੇ।
ਅੱਛਾ। ਹੂੰ।
ਲੋ ਜੀ, ਐਂਟਰੀ ਕਰ ਚੁੱਕੇ ਹਾਂ ਜੀ। ਇਹ ਮੇਨ ਗੇਟ ਹੈ ਜੀ ਤਾਜ ਮਹਿਲ ਦਾ, ਬਹੁਤ ਵੱਡਾ ਵਿਸ਼ਾਲ, ਦੇਖੋ ਕਿੱਡਾ ਵੱਡਾ ਗੇਟ, ਖਾਸੀ ਉੱਚੀ ਇਮਾਰਤ ਬਣਾ ਰੱਖੀ ਹੈ ਇਹਨਾਂ ਨੇ। ਸਾਡਾ ਹੀ ਪੈਸਾ ਲੁੱਟ ਕੇ ਇੱਥੇ ਹੀ ਥੱਪ ਗਿਆ। ਵਾਹਿਗੁਰੂ, ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਤਾਜ ਮਹਿਲ ਇੱਥੇ, ਬਹੁਤ ਵੱਡਾ। ਜੋ ਆਪਾਂ ਰੀਲਾਂ ਵਿੱਚ ਵੇਖਦੇ ਹਾਂ, ਵੀਡੀਓਜ਼ ਵਿੱਚ ਦੇਖਦੇ ਹਾਂ, ਉਹ ਵਾਲਾ ਹਿਸਾਬ ਹੈ ਨਹੀਂਗਾ, ਕਿਉਂਕਿ ਇੱਥੇ ਰਸ਼ ਬਹੁਤ ਹੈ। ਉਹ ਫਿਲਮ ਆਂਦੀ ਹੁੰਦੀ ਨਾ, ਰਿਐਲਿਟੀ ਵਰਸਸ ਰੀਲਸ। ਦੇਖੋ ਕਿੰਨਾ ਕਰਾਊਡ ਹੈ ਫੋਟੋ ਖਿਚਾਉਣ ਵਾਲਿਆਂ ਦਾ।
ਇੱਥੇ ਕਿ ਚਾਲੇ ਬੰਦਾ ਫੋਟੋ ਜਾਣਾ ਮੈਂ ਇੱਥੇ ਕੋਈ ਭੀੜ ਤੋਂ।
ਵਾਕਈ ਬਣਾਇਆ ਤਾਂ ਬਹੁਤ ਵੱਡਾ ਹੋਇਆ ਉਹਨੇ, ਬਹੁਤ ਸੋਹਣਾ ਬਣਾਇਆ ਤਾਜ ਮਹਿਲ, ਦੇਖਣ 'ਚ ਤਾਂ ਬਹੁਤ ਜ਼ਿਆਦਾ ਸੋਹਣਾ ਹੈ, ਪਰ ਇਹਦੇ ਪਿੱਛੇ ਚੀਕਾਂ, ਦਰਦ ਬਹੁਤ ਛੁਪਿਆ ਹੋਇਆ ਦੋਸਤੋ। ਸ਼ਾਹਜਹਾਨ ਨੇ ਨਾ ਜਦੋਂ ਮੁਮਤਾਜ਼ ਦੀ ਮੌਤ ਹੋਈ ਸੀ ਨਾ, ਮੁਮਤਾਜ਼ ਦੀ ਦੋ ਹੋਈ 1931 ਦੇ ਵਿੱਚ, ਨਹੀਂ 1631, 1900 ਕਹੀ ਜਾਂਦਾ, 1631 ਦੇ ਵਿੱਚ ਇਹਨੂੰ ਬਣਾਉਣਾ ਸ਼ੁਰੂ ਕੀਤਾ ਸੀ।
ਹੂੰ।
ਉਹਦੀ ਫੇਵਰੇਟ ਰਾਣੀ ਹੁੰਦੀ ਸੀ, ਬਾਕੀ ਰਾਣੀਆਂ ਦੇ ਵਿੱਚੋਂ ਇੱਕ ਰਾਣੀ ਹੁੰਦੀ ਸੀ, ਫੇਵਰੇਟ ਰਾਣੀ ਸੀ ਉਹ। ਉਦੋਂ ਉਹਨੇ ਬਣਾਉਣਾ ਸ਼ੁਰੂ ਕੀਤਾ ਸੀ। 20 ਸਾਲ ਲੱਗ ਗਏ ਸੀ ਇਹਨੂੰ ਬਣਦੇ ਬਣਦੇ। ਸੰਗੇ ਮਰਮਰ ਦਾ ਬਣਿਆ ਹੋਇਆ।
ਤੇ 20,000 ਕਾਰੀਗਰ ਰਲ ਕੇ ਜਿਨ੍ਹਾਂ ਨੇ ਬਣਾਇਆ ਸੀ, 20 ਸਾਲਾਂ ਵਿੱਚ 20,000 ਬੰਦਿਆਂ ਨੇ ਰਲ ਕੇ ਬਣਾਇਆ ਸੀ। 1000 ਹਾਥੀ ਦਾ ਇਸਤੇਮਾਲ ਕੀਤਾ ਗਿਆ ਸੀ ਇਹਨੂੰ ਬਣਾਉਣ ਲਈ। ਜੋ ਇਹ ਇੱਕ ਕਹਾਣੀ ਬਣੀ ਹੋਈ ਹੈ, ਕਹਿੰਦੇ ਇਹ ਤਾਜ ਮਹਿਲ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਮਕਬਰਾ ਹੈ। ਬੇਸਿਕਲੀ ਇਹ ਕਬਰ ਹੈ, ਕਿਉਂਕਿ ਇੱਥੇ ਮੁਮਤਾਜ਼ ਮਹਿਲ ਨੂੰ ਦਫਨਾਇਆ ਗਿਆ ਸੀ, ਕੋਈ ਰਹਿਣ ਵਾਸਤੇ ਨਹੀਂ ਬਣਾਇਆ ਸੀ, ਉਹਦੀ ਕਬਰ ਬਣਾਈ ਗਈ ਸੀ, ਉਹਨੂੰ ਯਾਦਾਂ ਵਿੱਚ ਜਿੰਦਾ ਰੱਖਿਆ ਸੀ। ਤੇ ਜਦੋਂ ਸ਼ਾਹਜਹਾਨ ਦੇ ਜਿਹੜਾ ਮੁੰਡਾ ਸੀ ਔਰੰਗਜ਼ੇਬ, ਉਹ ਤਾਂ ਵੈਸੇ ਹੀ ਸਭ ਤੋਂ ਨਿਰਦਈ ਰਾਜਾ ਹੋਇਆ ਤੇ ਮੁਗਲ ਹੋਇਆ। ਉਹਨੇ ਕੀ ਕੀਤਾ ਸੀ, ਦੇਖਿਆ ਵੀ ਮੇਰਾ ਪਿਓ ਖਾਸੇ ਪੈਸੇ ਫੂਕੀ ਜਾਂਦਾ ਹੈ ਹਨਾ, ਉਹਨੇ ਫਿਰ ਉਹਨੂੰ ਕੈਦ ਕਰ ਲਿਆ ਸੀ ਸ਼ਾਹਜਹਾਨ ਨੂੰ, ਆਪਣੇ ਪਿਓ ਨੂੰ ਕੈਦ ਕਰ ਲਿਆ ਸੀ।
ਆਪਣੇ ਪਿਓ ਨੂੰ।
ਤੇ ਇੱਕ ਪਤਾ ਨਹੀਂ ਕਿਹੜੀ ਸਾਈਡ ਤੇ ਮਤਲਬ ਉਹ ਸੀ ਉਹਦਾ ਜੇਲ੍ਹ ਸੀ, ਉੱਥੇ ਰੱਖਿਆ ਹੋਇਆ ਸੀ ਬੇਸਮੈਂਟ ਦੇ ਵਿੱਚ। ਉੱਥੇ ਇੱਕ ਮੋਰੀ ਰੱਖੀ ਸੀ ਛੋਟੀ ਜਿਹੀ, ਜਿੱਥੋਂ ਪੂਰਾ ਤਾਜ ਮਹਿਲ ਦਿਖਦਾ ਸੀ। ਉਸ ਮੋਰੀ ਵਿੱਚੋਂ ਸ਼ਾਹਜਹਾਨ ਫਿਰ ਇਸ ਮਹਿਲ ਨੂੰ ਦੇਖਦਾ ਹੁੰਦਾ ਸੀ ਤੇ ਐਂਡ ਵਿੱਚ ਬਿਮਾਰੀਆਂ ਲੱਗ ਲੱਗ ਕੇ ਮਰਿਆ। ਕਿਉਂਕਿ ਕਿਹਾ ਜਾਂਦਾ ਹੈ, ਇਹ ਮਿੱਥ ਬਣੀ ਹੋਈ ਹੈ, ਇਤਿਹਾਸ ਦੇ ਵਿੱਚ ਇਹਦਾ ਕੋਈ ਸਬੂਤ ਨਹੀਂਗਾ ਕਿ ਜਿਹੜੇ 20,000 ਬੰਦਿਆਂ ਨੇ ਘਰ ਇਹ ਬਣਾਇਆ ਸੀ ਤੇ ਉਹਨਾਂ ਦੇ ਸਾਰਿਆਂ ਦੇ ਹੱਥ ਵੱਢ ਦਿੱਤੇ ਗਏ ਸੀ ਸ਼ਾਹਜਹਾਨ ਨੇ, ਵੀ ਦੁਬਾਰਾ ਇਹੋ ਜਿਹਾ ਮਕਬਰਾ ਬਣਾ ਨਾ ਸਕਣ। ਇਹ ਮਿੱਥ ਬਣੀ ਹੈ, ਸੱਚ ਹੈ ਕਿ ਝੂਠ ਹੈ ਇਹਦੇ ਬਾਰੇ ਕੋਈ ਨਹੀਂ ਪਤਾ, ਕੋਈ ਸਬੂਤ ਨਹੀਂ ਹੈਗਾ ਇਹਦੇ ਬਾਰੇ, ਬਟ ਇਹ ਮਿੱਥ ਹੈ ਸਿਰਫ ਇੱਕ। ਲਓ ਜੀ, ਆਹ ਸੀ ਤਾਜ ਮਹਿਲ, ਆਹ ਦੇ ਗਾਰਡਨ ਬਣੇ ਹੋਏ ਨੇ। ਅਸੀਂ ਅੰਦਰ ਜਾਣਾ ਨਹੀਂ ਕਿ ਉਹ ਕਬਰਾਂ ਦੇ ਅੰਦਰ ਜਾਣਾ ਪਏਗਾ। ਉਹ ਉੱਥੇ ਉੱਪਰ ਚੜ੍ਹੇ ਹੋਏ ਨੇ ਲੋਕ ਖਾਸੇ ਜਾਣੇ। ਉਹ ਪੌੜੀਆਂ ਚੜ੍ਹ ਕੇ ਪਹਿਲਾਂ ਉੱਪਰ ਜਾਓ, ਫਿਰ ਉਹਦੇ ਅੰਦਰ ਜਾਓ, ਫਿਰ ਪਿਛਲੀ ਸਾਈਡ ਤੋਂ ਨਿਕਲ ਜਾਓ, ਫਿਰ ਉੱਪਰ ਨਿਕਲੋ, ਫਿਰ ਥੱਲੇ ਆ ਜਾਓ। ਦੇਖ ਲਿਆ ਜੀ ਤਾਜ ਮਹਿਲ? ਚਲੀ ਕਰਨ ਦੱਸੋ ਜੀ।
ਚਲੋ।
ਤਾਜ ਮਹਿਲ ਦੇਖ ਲਿਆ ਆਪਾਂ ਜੀ, ਤੇ ਹੁਣ ਆਪਾਂ ਚੱਲੀਏ। ਗੱਡੀ ਖਿੱਚਣੀ ਯਮੁਨਾ ਐਕਸਪ੍ਰੈਸ ਵੇ ਤੇ ਆਪਾਂ। ਓ ਹੋ ਹੋ ਹੋ, ਗਰਮੀ ਬੜੀ ਹੋ ਗਈ, ਹੁਣ ਪਾਣੀ ਪੀਵਾਂਗੇ। ਤੇ ਯਮੁਨਾ ਐਕਸਪ੍ਰੈਸ ਤੇ ਵੇ ਤੋਂ ਖਿੱਚ ਕੇ ਹੁਣ ਸਿੱਧਾ ਮੋਹਾਲੀ। ਅਸੀਂ ਹੈਗੇ ਇਸ ਟਾਈਮ ਆਗਰਾ ਤੋਂ ਨਿਕਲ ਗਏ, ਯਮੁਨਾ ਐਕਸਪ੍ਰੈਸ ਵੇ ਦੇ ਉੱਪਰ ਆ। ਬਹੁਤ ਸ਼ਾਨਦਾਰ ਵੇ ਹੈ। ਜਦੋਂ ਜੀ ਹਜ਼ੂਰ ਸਾਹਿਬ ਜਾ ਰਹੇ ਸੀ, ਪਹਿਲੇ ਵਲੋਗ ਵਿੱਚ ਬੋਲਿਆ ਜੀ ਹਾਈਵੇ ਬੋਰਿੰਗ ਹੁੰਦੇ ਨੇ, ਨਹੀਂ ਚੜ੍ਹਨਾ ਚਾਹੀਦਾ, ਪਰ ਹੁਣ ਲੱਗ ਰਿਹਾ ਬਾਹਲੇ ਘੈਂਟ ਹੁੰਦੇ ਨੇ, ਕਿਉਂਕਿ ਸਾਨੂੰ ਇੰਦੌਰ ਤੋਂ ਜਿਹੜਾ ਆਗਰਾ ਤੱਕ ਸੜਕ ਨੇ ਖਪਾਇਆ ਹੈ, ਜਿੰਨੇ ਦੁਖੀ ਹੋਏ ਆ ਸੜਕ ਤੇ, ਹੁਣ ਤਾਂ ਹਾਈਵੇ ਹੀ ਭਾਲਦੇ ਸੀ ਵੀ ਹਾਈਵੇ ਆਵੇ, ਕਿਉਂਕਿ ਬਹੁਤ ਸ਼ਾਨਦਾਰ ਹਾਈਵੇ ਹੈ। ਤੇ ਇੱਕ ਕਲੋਲ ਸਾਡੇ ਨਾਲ ਇਹ ਹੋ ਗਈ ਹੈ, ਗੱਡੀ ਸਾਡੀ ਸਿਰਫ ਥੋੜੀ ਜਿਹੀ ਚੱਲਣ ਵਾਲੀ ਪਈ ਹੈ, ਇਸ ਹਾਈਵੇ ਤੋਂ ਪੰਪ ਕੋਈ ਨਹੀਂਗਾ। ਗੱਡੀ ਸਿਰਫ 57 ਕਿਲੋਮੀਟਰ ਕਹਿੰਦੇ ਚੱਲੇਗੀ ਹੋਰ, ਤੇ ਪੰਪ ਹੈ ਨਹੀਂ।
ਆ ਗਿਆ।
ਕਿੱਥੇ ਆ ਗਿਆ?
ਉਹ ਐਕਸਿਟ।
ਐਗਜ਼ਿਟ ਆ ਗਿਆ। ਕਹਿੰਦੇ ਕਿਸੇ ਨੇ ਕਿਹਾ ਸੀ ਉੱਥੋਂ ਉਤਰਨਾ ਪਏਗਾ ਹਾਈਵੇ ਤੋਂ, ਫਿਰ ਤੁਹਾਨੂੰ ਅੱਗੇ ਜਾ ਕੇ ਪੰਪ ਮਿਲੇਗਾ। ਵੀ ਤਾਂ ਪੰਪ ਹੀ ਨਹੀਂਗਾ ਦਿੱਲੀ ਤੱਕ, ਤੇ ਹੁਣ ਸਾਨੂੰ ਇਸ ਹਾਈਵੇ ਤੋਂ ਛੱਡਣਾ ਪਏਗਾ ਤੇ ਉਤਰਨਾ ਪਏਗਾ, ਤਾਂ ਸਾਨੂੰ ਤੇਲ ਮਿਲੇਗਾ। ਚਲੋ ਜੀ, ਪਹੁੰਚਦੇ ਹਾਂ ਹਾਈਵੇ ਤੋਂ ਤੇ ਇੱਕ ਵਾਰੀ ਉਤਰਦੇ ਹਾਂ।
ਸ਼ੁਕਰ ਕਰੋ 50 ਕਿਲੋਮੀਟਰ ਹੀ।
ਹਾਂ, ਸ਼ੁਕਰ ਕਰ 50 ਕਿਲੋਮੀਟਰ ਜੀ।
ਓਨੀ ਕੀ ਆਪਣੀ ਗੱਡੀ ਚੱਲਣੀ।
ਓਨੀ ਕੀ ਗੱਡੀ 'ਚ।
ਕਿਤੇ ਹੋਰ ਅੱਗੇ ਹੁੰਦਾ ਫਿਰ ਫਿਰ
ਫਿਰ ਕਿਰਨ ਮੈਨੂੰ ਕਿਹਾ ਵੀ ਉੱਤੋਂ ਪਵਾ ਦਿਓ ਸ਼ਹਿਰ ਦੇ ਵਿੱਚੋਂ ਆਗਰੇ ਤੋਂ, ਮੇਰੇ ਦਿਮਾਗ 'ਚ ਵੀ ਨਿਕਲ ਗਈ ਹੈ ਜਦੋਂ ਅਸੀਂ ਜੋ ਚੜ੍ਹ ਗਿਆ, ਓ ਹੋ ਹੋ ਵੀ ਤੇਲ ਨਹੀਂ ਪਵਾਇਆ।
ਤੁਸੀਂ ਕਿਹੜਾ ਘਾਟੇ ਦੂਜਾ ਔਰੰਗਜ਼ੇਬ ਹੀ ਉਹ।
ਓ ਔਰੰਗਜ਼ੇਬ ਵੱਡੀ ਹੈ ਰਜ਼ੀਆ ਸੁਲਤਾਨਾ। ਲਓ ਜੀ, ਸਾਨੂੰ ਐਕਸਪ੍ਰੈਸ ਵੇ ਤੋਂ ਥੱਲੇ ਆ ਕੇ ਪੰਪ ਮਿਲ ਗਿਆ, ਸ਼ੁਕਰ ਇਹਦਾ। ਇਹ ਇੱਕ ਲਾਸਟ ਵਾਰੀ ਫੁੱਲ ਹੋ ਰਹੀ ਹੈ ਇਸ ਟ੍ਰਿਪ ਦੀ ਗੱਡੀ।
ਫਿਰ ਹੁਣ ਪਤਾ ਪੱਕਾ ਆਈਡੀਆ ਹੋ ਜਾਏਗਾ ਨਾ ਕਿ ਟੋਟਲ ਕਿੰਨੀ ਚੱਲ ਗਈ। ਲੋ ਜੀ, ਆਪਾਂ ਨੋਇਡਾ ਪਹੁੰਚ ਚੁੱਕੇ ਆ ਤੇ ਨੋਇਡਾ ਦੇਖੋ ਕਿੰਨਾ ਸਾਫ਼ ਸੁਥਰਾ ਸੋਹਣਾ ਸ਼ਹਿਰ। ਵਧੀਆ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਐਦਾਂ ਲੱਗ ਰਿਹਾ ਜੇ ਦੁਬਈ ਚ ਆ ਗਏ ਨੇ।
ਸੋਹਣਾ ਲੱਗ ਰਿਹਾ। ਦੁਬਈ, ਹਾਂ, ਇਦਾਂ ਲੱਗਦਾ ਜਿਵੇਂ ਦੁਬਈ ਚ ਹੁੰਦੀਆਂ ਉਹ ਬਿਲਡਿੰਗਸ ਬੁਲਡਿੰਗ ਜਿਹੜੀਆਂ ਵਾ।
ਆ ਬਿਲਡਿੰਗਾਂ ਬੁਲਡਿੰਗਾਂ ਐਵੇਂ ਦਿਖਦੀਆਂ ਨੇ। ਦੁਬਈ ਚ ਆ ਚੁੱਕੇ ਆ ਜੀ। ਇਹ ਬਹੁਤ ਸੋਹਣਾ।
ਮੈਨੂੰ ਨਹੀਂ ਪਤਾ ਨੋਇਡਾ ਇੰਨਾ ਜ਼ਿਆਦਾ ਸੋਹਣਾ ਹੈ।
ਨਹੀਂ ਨਹੀਂ, ਹੈ ਹੀ ਇੰਨਾ ਸੋਹਣਾ ਨੋਇਡਾ। ਮੈਂ ਪਹਿਲਾਂ ਆਇਆ।
ਪਹਿਲਾਂ ਤਾਂ ਨਹੀਂ ਇੰਨਾ ਸੋਹਣਾ ਨਾ,
ਨਹੀਂ, ਕਿਉਂ ਨਹੀਂ ਸੀ? ਮੈਂ ਜਦੋਂ ਜਿੰਨੀ ਵਾਰੀ ਵੀ ਆਇਆ ਉਦੋਂ ਹੀ ਸੋਹਣਾ ਤਾਂ ਸੀ। ਮੈਂ ਇੱਥੇ ਆਇਆ।
ਪਰ ਇਹ ਹੌਲੀ ਹੌਲੀ ਥੋੜਾ ਜ਼ਿਆਦਾ ਡਿਵੈਲਪ ਹੋ ਗਿਆ ਨਾ ਹੁਣ।
ਹਾਂ, ਮੈਂ ਜਦੋਂ ਟੀ ਸੀਰੀਜ਼ ਦੇ ਆਫਿਸ ਆਉਂਦਾ ਹੁੰਦਾ ਸੀ, ਉਹ ਨੋਇਡਾ 'ਚ ਹੀ ਹੈ ਟੀ ਸੀਰੀਜ਼ ਦਾ ਆਫਿਸ।
ਹੂੰ
ਤੇ ਪਹਿਲਾਂ ਵੀ ਆਉਂਦਾ ਹੁੰਦਾ ਸੀ ਨੋਇਡਾ, ਮੈਂ ਆਇਆ, ਬਹੁਤ ਵਾਰੀ ਆਇਆ। ਬਹੁਤ ਸੋਹਣਾ ਸ਼ਹਿਰ ਹੈ, ਸ਼ਾਨਦਾਰ ਸ਼ਹਿਰ।
ਹੂੰ
ਤੇ ਇੱਕ ਗੱਲ ਹੋਰ ਦੱਸਾਂ, ਜਿਹੜਾ ਐਕਸਪ੍ਰੈਸ ਵੇ ਸੀ ਉਹਨੇ ਪਤਾ ਹੀ ਨਹੀਂ ਲੱਗਣ ਦਿੱਤਾ ਕਦੋਂ ਪਹੁੰਚਾਤਾ ਨੋਇਡਾ ਦਿੱਲੀ।
ਹੂੰ।
ਕਿ ਨਹੀਂ ਕਿਰਨ? ਆਪਾਂ ਕਿੰਨੇ ਵਜੇ ਤੁਰੇ ਉੱਥੋਂ? 8 ਵਜੇ ਤੁਰੇ ਸੀ ਮੇਰੇ ਖਿਆਲ 'ਚ ਗੁਰਦੁਆਰਾ ਸਾਹਿਬ ਤੋਂ। ਨਹੀਂ ਨਹੀਂ, 8 ਵਜੇ ਉੱਥੋਂ ਤੁਰੇ ਆਪਾਂ ਤਾਜ ਮਹਿਲ ਤੋਂ।
ਤੇ ਤਾਜ ਮਹਿਲ। ਹਾਂ।
8 ਵਜੇ ਤਾਜ ਮਹਿਲ ਤੋਂ ਸ਼ੁਰੂ ਹੋਇਆ, 9, 10, 11, ਮਤਲਬ 11 ਵੱਜ ਗਏ ਨੇ ਤਾਂ ਨੋਇਡਾ ਪਹੁੰਚ ਗਏ 3 ਘੰਟਿਆਂ 'ਚ। ਠੀਕ ਹੈ ਯਾਰ, ਸ਼ਾਨਦਾਰ ਸਪੀਡ ਆਈ ਹੈ ਫਿਰ।
ਹੂੰ। ਕੀ ਨਾਂ ਸੀ ਉਹਦਾ?
ਬੁਰਜ ਅਲ ਅਰਬ।
ਨਹੀਂ, ਉਹ ਨਹੀਂ, ਕੋਈ ਹੋਰ ਹੀ ਸੀ।
ਐਵੇਂ ਐਵੇਂ ਦੀ ਤਿੱਖੀ ਜੀ ਸੀ ਯਾਰ ਉਹ।
ਨਹੀਂ, ਨਾਮ ਕੁਛ ਹੋਰ ਸੀ ਸ਼ਾਇਦ। ਇਹ ਤਾਂ ਗੋਲਾਈ ਜਿਹੀ ਤਿੱਖੀ ਜਿਹੀ ਵਾਲੀ ਆਉਂਦੀ ਹੁੰਦੀ ਸੀ ਉੱਥੇ ਦੁਬਈ।
ਬੁਰਜ ਅਲ ਸਮੁੰਦਰ ਦੇ ਵਿੱਚ ਵੀ ਹੈਗੀ ਯਾਰ ਬੁਰਜ ਅਲ ਅਰਬ।
ਅਡਵਾਨੀ
ਅਲ ਅਡਵਾਨੀ ਵਾਲਿਆਂ ਦੀ, ਅਡਵਾਨੀ ਦੀ ਹੈਗੀ।
ਲਿਖਿਆ ਉੱਥੇ ਅਡਵਾਨੀ, ਨਹੀਂ ਅਡਵਾਨੀ, ਸੌਰੀ, ਅਡਵੰਤਾ।
ਐਡਵੰਤ ਵੈਂਚਰ।
ਅਡਵੰਤ।
ਅੱਛਾ, ਕੰਪਨੀਆਂ ਜਿਹੜੀਆਂ ਹੋਣਗੀਆਂ ਇਸ ਬਿਲਡਿੰਗ ਵਿੱਚ ਉਹ ਹੈ। ਸ਼ਾਨਦਾਰ ਯਾਰ, ਵਾਹ ਜੀ ਵਾਹ। ਆਹ ਦੇਖੋ ਜੀ ਸਾਹਮਣੇ।
ਕਿੰਨੀ ਸੋਹਣੀ ਆ ਇਧਰ ਸਾਈਡ ਤੇ ਵੇਖੀ, ਬਹੁਤ ਕਿੱਡੀ ਸੋਹਣੀ ਬਿਲਡਿੰਗ ਆ।
ਕਿਹੜੀ?
ਆਉਣੀ
ਆ।
ਆਹ ਦੇਖੋ ਆਹ ਵਾਲੀ।
ਆ ਗਈ ਵਿੱਚ।
ਵਾਹ,
ਬਹੁਤ ਸੋਹਣੀ ਬਿਲਡਿੰਗ ਹੈ। ਔਰ ਸਾਹਮਣੇ ਇੱਕ ਵਾਰੀ ਉਹ ਕਰੀ ਸਿਮਰਤ, 2 ਨੰਬਰ ਜਾਂ 3 ਨੰਬਰ ਤੇ। ਓਏ ਹੋਏ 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 ਯਾਰ, ਉਹ ਕਿਵੇਂ ਸਿੱਧੀਆਂ ਸਿੱਧੀਆਂ ਪੈਨਸਲ ਵਾਂਗੂ ਲੰਬੀਆਂ ਲੰਬੀਆਂ ਜਿਹੀ ਖੜੀਆਂ ਕੀਤੀਆਂ ਜਿਵੇਂ।
ਨਕਸ਼ਾ ਬੜਾ ਸੋਹਣਾ ਹੁੰਦਾ ਯਾਰ। ਹੂੰ
ਪਰਮ ਇੱਥੇ ਆਈ ਸੀ ਟ੍ਰਿਪ ਕਰਦੇ ਅਕਸ਼ਰਧਾਮ ਟੈਂਪਲ ਵਿੱਚ।
ਹੂੰ, ਕਾਫੀ ਵੱਡਾ ਨਾ।
ਕਾਫੀ ਵੱਡਾ।
ਮੂੰਹ ਚ ਕੀ ਪਾਉਣਾ
ਆ ਗਏ ਸਟੈਂਡਰਡ ਦੇ ਰੈਸਟੋਰੈਂਟ।
ਸਟੈਂਡਰਡ ਦੇ ਮਤਲਬ ਆਪਣੇ ਇੱਧਰ ਮਿਲਦੇ ਨੇ ਵਧੀਆ ਰੈਸਟੋਰੈਂਟ।
ਹਾਂ, ਦਿੱਲੀ ਤੋਂ ਆਉਂਦੇ ਹੋਏ ਰਸਤੇ 'ਚ ਰੁਕੇ। ਔਰ ਦਿੱਲੀ ਵਾਲਾ ਹਾਈਵੇ ਬੜਾ ਵਧੀਆ ਲੱਗਾ।
ਹੂੰ।
ਚਿਲ ਮਿਲ ਤੇ ਢਾਬੇ ਵਾਲਿਆਂ ਨੇ ਚੇਂਜ ਕਰ ਲਿਆ ਆਪਣਾ ਸਿਸਟਮ ਜਿਹਾ, ਸੋਹਣਾ। ਪਤਾ ਨਹੀਂ ਮੈਂ ਸ਼ਾਇਦ ਇਸ ਢਾਬੇ ਤੇ ਪਹਿਲੀ ਵਾਰ ਰੁਕ ਰਿਹਾ।
ਪਤਾ ਨਹੀਂ ਆ।
ਦੇਖੋ, ਆਹ ਦੇਖੋ, ਪੰਜਾਬ ਵੜਦੇ ਹੀ ਕਿਵੇਂ ਟੁੱਟ ਪਏ ਨੇ ਰੋਟੀਆਂ ਤੇ। ਤਰਸੇ ਪਏ ਸੀ ਆਹ ਵਾਲੀ ਰੋਟੀ ਨੂੰ। ਰਸਤੇ 'ਚ ਨਹੀਂ ਮਿਲਦੀ ਨਾ ਏਦਾਂ ਰੋਟੀਆਂ ਪੰਜਾਬ ਵਾਲੀਆਂ, ਪੰਜਾਬ ਵਾਲਾ ਜੋ ਟੇਸਟ ਹੁੰਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋ ਜੀ, ਅਸੀਂ ਜਿੱਥੋਂ ਆਪਣੀ ਯਾਤਰਾ ਸ਼ੁਰੂ ਕੀਤੀ ਸੀ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਜੀ ਤੋਂ, ਉੱਥੇ ਹੀ ਪਹੁੰਚ ਗਏ। ਯਾਤਰਾ ਸਾਡੀ ਇੱਥੇ ਬੇਸਿਕਲੀ ਸਮਾਪਤ ਹੋਈ ਹੈ।
ਹੂੰ, ਇੱਥੇ ਸ਼ੁਰੂ ਕੀਤੀ ਸੀ ਆਪਾਂ।
ਇੱਥੋਂ ਸ਼ੁਰੂ ਕੀਤੀ ਸੀ। ਉਸਕੇ ਜੇ ਪਿਆ ਮਹਾਰਾਜ ਨੇ ਸਾਡੀ ਯਾਤਰਾ ਸਫਲ ਕੀਤੀ। ਯਾਰ, ਇੱਕ ਚੀਜ਼ ਦੱਸਾਂ, ਇੱਥੇ ਕੈਮਰੇ ਵਿੱਚ ਧੁੱਪ ਜ਼ਿਆਦਾ ਪੈਣ ਲੱਗ ਗਈ, ਸਾਫ਼-ਸਾਫ਼ ਜਿਹਾ ਦਿਖਣ ਲੱਗ ਗਿਆ।
ਹਾਂ, ਉਹ ਕਿਉਂਕਿ ਉਧਰ ਉਹ
ਉਧਰ ਧੁੱਪ ਨਹੀਂ ਸੀ ਨਾ, ਤਾਂ ਕਰਕੇ ਕਾਲਾਪਨ ਜਿਹਾ ਆਉਂਦਾ ਸੀ, ਡਾਰਕਨੈਸ ਜਿਹੀ ਸੀ। ਬਾਕੀ ਆਪਣੇ ਆਪ ਦੀ ਤਾਰੀਫ ਕਰ ਰਹੇ ਹਾਂ।
ਬਾਕੀ ਕਾਲਾ ਹੀ।
ਬੜੀ ਟ੍ਰੈਫਿਕ ਹੈ ਜੀ ਇੱਥੇ, ਬਹੁਤ ਟ੍ਰੈਫਿਕ ਸਾਡੇ ਆਪਣੇ ਸ਼ਹਿਰ 'ਚ, ਬਟ ਸਵਾਦ ਬੜਾ ਆਉਂਦਾ ਇੱਥੇ ਆ ਕੇ। ਆਪਣੇ ਸ਼ਹਿਰ ਦੇ ਵਿੱਚ ਵਾਪਸ ਆਇਆ 10-11 ਦਿਨਾਂ ਬਾਅਦ ਜੀ। ਆਖਿਰਕਾਰ ਪਹੁੰਚ ਗਏ ਮੋਹਾਲੀ ਤੇ ਇਹ ਮੇਰੇ ਬਾਬਾ ਜੀ ਦਾ ਘਰ, ਸਾਡਾ ਅਸਲੀ ਘਰ। ਬਾਅਦ ਚ ਆਵਾਂਗੇ, ਪਹਿਲਾਂ ਘਰੇ ਜਾ ਕੇ ਨਹਾ ਧੋ ਕੇ ਆਵਾਂਗੇ। ਓਏ ਹੋਏ ਹੋਏ, ਗੱਡੀ ਦਾ ਹਾਲ ਦੇਖੋ। ਓਏ ਹੋਏ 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 ਹੋਏ, ਪਹੁੰਚ ਹੀ ਗਏ, ਪਹੁੰਚ ਹੀ ਗਏ। ਇਹ ਉਹੀ ਗੱਡੀ ਹੈ ਜਿਹੜੀ ਗਈ ਸੀ। ਓਏ ਹੋਏ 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 ਹੋਏ, ਗੱਡੀ ਧੋਣ ਵਾਲਾ ਵੀ ਕਹੇਗਾ ਇਹ ਕੀ ਕਰ ਲਿਆ ਭਾਈ। ਜੀ ਦੋਸਤੋ, ਸਾਡੀ ਇਸ ਯਾਤਰਾ ਦੀ ਸਮਾਪਤੀ ਹੋਈ ਇਸ ਵਾਰ ਦੀ, ਤੇ ਹੁਣ ਸਾਨੂੰ ਦਿਓ ਇਜਾਜ਼ਤ। ਮੈਂ 10 ਘੰਟੇ ਦੀ ਡਰਾਈਵ ਕਰਨ ਤੋਂ ਬਾਅਦ ਲੰਮਾ ਪਿਆ। ਇਹ ਉਸਤਾਦ ਨੇ
ਕੱਲ ਤੋਂ ਨਵੀਂ ਯਾਤਰਾ ਸ਼ੁਰੂ।
ਇਹ ਉਸਤਾਦ ਨੇ ਗੱਡੀ ਜਮਾ ਨਹੀਂ ਚਲਾਈ।
ਕਿਉਂ ਨਹੀਂ ਚਲਾਈ?
ਕਦੋਂ ਚਲਾਈਏ?
5 ਘੰਟੇ ਉੱਥੇ ਤੇ 8 ਘੰਟੇ ਉੱਥੇ।
ਹਾਂ, ਯਾਤਰਾ ਦੀ ਹੋਈ ਸਾਡੀ ਸਮਾਪਤੀ, ਸਾਨੂੰ ਦਿਓ ਇਜਾਜ਼ਤ। ਹੁਣ ਮੈਂ ਰੈਸਟ ਕਰ ਲਈਏ, ਨਹਾ ਧੋ ਲਈਏ, ਫਿਰ ਮਿਲਦੇ ਹਾਂ ਤੁਹਾਨੂੰ ਕੱਲ। ਤੇ ਸਾਡੀ ਯਾਤਰਾ ਦੇ ਟੋਟਲ ਖਰਚਾ ਕਿੰਨਾ ਆਇਆ, ਆਉਣ ਜਾਣ ਦਾ ਕਿੰਨਾ ਤੇਲ ਲੱਗਿਆ, ਕਮਰੇ ਕਿੱਥੇ ਕਿੱਥੇ ਲਿੱਤੇ, ਖਾਣਾ ਪੀਣਾ ਤੋਂ ਛੱਡ ਦੋ ਤਾਂ ਆਪਣਾ ਆਪਣਾ ਹੀ ਹੁੰਦਾ। ਮੇਨ ਮੋਟਾ ਮੋਟਾ ਕਮਰੇ, ਟੋਲ ਤੇ ਤੁਹਾਡਾ ਤੇਲ ਕਿੰਨਾ ਲੱਗਿਆ, ਉਹ ਤੁਹਾਨੂੰ ਕੱਲ ਦੱਸਾਂਗੇ। ਤੇ ਰੂਟ ਕਿਹੜਾ ਕਿਹੜਾ ਫੜਿਆ ਉਹ ਵੀ ਕੱਲ ਦੱਸਾਂਗੇ। ਸਾਨੂੰ ਹੁਣ ਸੋ ਲੈਣ ਦਿਓ। Bye bye.